ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਣੇ ਆ। ਤੇ ਅੱਜ ਬਣਾਵਾਂਗੇ ਅਸੀਂ ਬੇਸਣ ਦਾ ਹਲਵਾ, ਜੋ ਕਿ ਇੱਕ ਦੇਸੀ ਨੁਸਖਾ ਆ ਖਾਂਸੀ ਜ਼ੁਕਾਮ ਤੋਂ, ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਤੇ ਇਹਦੇ ਵਿੱਚ ਫਰਾਈ ਪੈਨ ਦੇ ਵਿੱਚ ਮੈਂ ਪਾ ਲਿਆ ਸੀਗਾ ਦੇਸੀ ਘਿਓ, ਤੇ ਇਹਦੇ ਵਿੱਚ ਮੈਂ ਬੇਸਣ ਛਾਣ ਲਿਆ ਸੀਗਾ। ਬੇਸਣ ਛਾਣ ਕੇ ਮੈਂ ਇਹਦੇ ਵਿੱਚ ਹਲਕੀ ਹਲਕੀ ਆਂਚ ਤੇ ਇਹਨੂੰ ਬਣਾਵਾਂਗੀ। ਤੇ ਜੋ ਸਾਰੀਆਂ ਗੱਠਾਂ ਨੇ ਮੈਂ ਇਹਨੂੰ ਚੰਗੀ ਤਰ੍ਹਾਂ ਕੱਢ ਦੇਣੀਆਂ ਸਾਰੀਆਂ ਦਬਾ ਦਬਾ ਕੇ ਇਹਨਾਂ ਚੋਂ ਸਾਰੀਆਂ, ਤੇ ਹਲਕੀ ਹਲਕੀ ਆਂਚ ਤੇ ਮੈਂ ਇਹਨੂੰ ਬਣਾਉਂਦੀ ਜਾਊਂਗੀ, ਪਕਾਉਂਦੀ ਜਾਣਾ ਆ ਇਸ ਨੂੰ ਹਲਕੀ ਹਲਕੀ ਆਂਚ ਤੇ, ਜਦੋਂ ਤੱਕ ਇਹ ਬਰਾਊਨ ਚੰਗੀ ਤਰ੍ਹਾਂ ਨਹੀਂ ਹੁੰਦਾ। ਤੇ ਜੀ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਜਿਵੇਂ ਖਾਂਸੀ ਜ਼ੁਕਾਮ, ਕਿਉਂਕਿ ਸਰਦੀਆਂ ਦੇ ਵਿੱਚ ਇਹ ਆਮ ਗੱਲ ਜੀ ਹੁੰਦੀ ਆ। ਹਲਕਾ ਜਿਹਾ ਜੇਕਰ ਤੁਸੀਂ ਕੁਛ ਖਾ ਲੈਂਦੇ ਹੋ ਤੇ ਖਾਂਸੀ ਜ਼ੁਕਾਮ ਤੇ ਐਟੋਮੈਟਿਕ ਹੋ ਜਾਂਦਾ ਆ। ਤੇ ਤੁਸੀਂ ਇੱਕ ਵਾਰੀ ਬੇਸਣ ਦਾ ਹਲਵਾ ਬਣਾ ਕੇ ਜ਼ਰੂਰ ਦੇਖਣਾ। ਵੈਸੇ ਤਾਂ ਅਸੀਂ ਆਟੇ ਦਾ, ਸੂਜੀ ਦਾ ਸਭ ਕੁਛ ਬਣਾਉਂਦੇ ਰਹਿੰਦੇ ਹਾਂ, ਪਰ ਬੇਸਣ ਦਾ ਇੱਕ ਬੈਸਟ ਨੁਸਖਾ ਆ ਜੋ ਕਿ ਸਰਦੀ ਜ਼ੁਕਾਮ ਲਈ। ਤੇ ਉੱਪਰ ਤੋਂ ਪਾਣੀ ਨਹੀਂ ਬਸ ਪੀਣਾ ਚਾਹੀਦਾ, ਤੁਸੀਂ ਦੁੱਧ ਨਾਲ ਖਾ ਸਕਦੇ ਹੋ ਇਹਨੂੰ, ਗਰਮ ਦੁੱਧ ਨਾਲ। ਤੇ ਇਹਦੇ ਵਿੱਚ ਅਸੀਂ ਦੁੱਧ ਵੀ ਪਾ ਸਕਦੇ ਹਾਂ ਤੇ ਪਾਣੀ ਵਾਲਾ ਵੀ ਬਣਾ ਸਕਦੇ ਹਾਂ। ਵੈਸੇ ਮੈਂ ਤੇ ਇਸ ਨੂੰ ਪਾਣੀ ਵਾਲਾ ਹੀ ਬਣਾਵਾਂਗੀ। ਤੇ ਹਲਕੀ ਹਲਕੀ ਆਂਚ ਤੇ ਮੈਂ ਇਹਨੂੰ ਬਣਾ ਰਹੀ ਹਾਂ। ਜਦੋਂ ਤੱਕ ਨਹੀਂ ਬਰਾਊਨ ਹੋ ਜਾਂਦਾ ਚੰਗੀ ਤਰ੍ਹਾਂ, ਉਦੋਂ ਤੱਕ ਮੈਂ ਇਹਨੂੰ ਪਕਾਈ ਜਾਵਾਂਗੀ। ਤੇ ਜੋ ਨਿਊ ਫੈਮਿਲੀ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਤੁਸੀਂ ਦੱਸਿਆ ਕਰੋ ਜ਼ਰੂਰ।
ਤੇ ਲੋ ਜੀ, ਹੁਣ ਆਪਣਾ ਥੋੜ੍ਹਾ ਥੋੜ੍ਹਾ ਜਿਹਾ ਕਲਰ ਹੋ ਗਿਆ ਚੇਂਜ, ਤੇ ਫਿਰ ਵੀ ਥੋੜ੍ਹਾ ਜਿਹਾ ਮੈਂ ਇਹਨੂੰ ਹੋਰ ਪਕਾਵਾਂਗੀ। ਤੇ ਮਤਲਬ ਹਲਕੀ ਹਲਕੀ ਆਂਚ 'ਤੇ ਹੀ ਬਣਾਇਆ ਮੈਂ ਇਸ ਨੂੰ ਚੰਗੀ ਤਰ੍ਹਾਂ, ਵੀ ਅੰਦਰ ਤੱਕ ਪੱਕ ਜਾਂਦਾ ਆ, ਨਹੀਂ ਤੇ ਕੱਚਾ ਕੱਚਾ ਜਿਹਾ ਚੰਗਾ ਨਹੀਂ ਲੱਗਦਾ, ਵਾਈਟ ਵਾਈਟ ਜਿਹਾ। ਅਤੇ ਬਰਾਊਨ ਕਲਰ ਦਾ ਹੀ ਵਧੀਆ ਲੱਗਦਾ ਆ, ਸੋਹਣਾ ਵੀ ਲੱਗਦਾ ਆ ਦੇਖਣ ਨੂੰ ਵੀ ਅਤੇ ਫਿਰ ਟੇਸਟ ਵੀ ਵਧੀਆ ਹੁੰਦਾ ਉਸਦਾ। ਅਤੇ ਹੁਣ ਇਹ ਬਣ ਚੁੱਕਿਆ ਆ, ਹੈ ਨਾ, ਕਲਰ ਬਹੁਤ ਪਿਆਰਾ ਆ ਗਿਆ। ਅਤੇ ਹੁਣ ਇਹਦੇ 'ਚ ਪਾ ਦਾਂਗੇ ਅਸੀਂ ਚੀਨੀ। ਅਤੇ ਅਸੀਂ ਇਹਨੂੰ ਚੀਨੀ ਵੀ ਪਾ ਸਕਦੇ, ਜਾਣੀ ਕਿ ਆਪਾਂ ਇਹਦਾ ਚਾਸ਼ਨੀ ਵੀ ਬਣਾ ਕੇ ਪਾ ਸਕਦੇ ਹਾਂ, ਪਰ ਮੈਂ ਚਾਸ਼ਨੀ ਬਣਾ ਕੇ ਨਹੀਂ ਪਾਈ ਸੀ। ਅਤੇ ਹੁਣ ਵੀ ਮੈਂ ਇਹਨੂੰ ਹਲਕੀ ਹਲਕੀ ਆਂਚ 'ਤੇ ਹੀ ਪਕਾਊਂਗੀ।
ਤੇ ਇਹਦੇ 'ਚੋਂ ਮੈਂ ਚੰਗੀ ਤਰ੍ਹਾਂ ਗੱਠਾਂ ਕੱਢ ਦੂੰਗੀ ਜਿਹੜੀ ਚੀਨੀ ਦੀ ਬਣ ਜਾਂਦੀਆਂ ਨੇ। ਹਲਕੀ ਹਲਕੀ ਆਂਚ 'ਤੇ ਬਣਾਉਂਦੀ ਜਾਵਾਂਗੀ ਅਤੇ ਇਹਨੂੰ ਜਿਵੇਂ ਕਿ ਪੱਕਦਾ ਜਾਣਾ ਆ ਅਤੇ ਬਹੁਤ ਵਧੀਆ ਇਹਦਾ ਕਲਰ ਆ ਜਾਂਦਾ ਆ ਅਤੇ ਹਲਕੀ ਹਲਕੀ ਆਂਚ 'ਤੇ ਬਹੁਤ ਜ਼ਿਆਦਾ ਵਧੀਆ ਬਣਦਾ ਆ, ਕਿਉਂਕਿ ਤੇਜ਼ ਆਂਚ 'ਤੇ ਆ ਜ਼ਿਆਦਾ ਗਾੜ੍ਹਾ ਜਿਹਾ ਹੋ ਜਾਂਦਾ, ਉਹ ਜ਼ਿਆਦਾ ਚੰਗਾ ਨਹੀਂ ਲੱਗਦਾ। ਹਲਕੀ ਹਲਕੀ ਆਂਚ 'ਤੇ ਬਣੀ ਵੀ ਚੀਜ਼ ਬਹੁਤ ਵਧੀਆ ਬਣਦੀ ਆ। ਅਤੇ ਦੇਖੋ, ਇਹਦਾ ਕਲਰ ਬਹੁਤ ਪਿਆਰਾ ਆ ਚੁੱਕਿਆ ਆ ਅਤੇ ਹੁਣ ਇਹ ਗਾੜ੍ਹਾ ਹੋਣਾ ਸਟਾਰਟ ਹੋ ਗਿਆ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਹੋ, ਕਿਉਂਕਿ ਸਰਦੀ ਵਿੱਚ ਅਤੇ ਜ਼ੁਕਾਮ ਜਿਵੇਂ ਹੁੰਦਾ ਲੱਗਿਆ ਹੋਇਆ, ਤਾਂ ਉਹ ਇਹਦੇ ਲਈ ਬੈਸਟ ਆ। ਇਹਨੂੰ ਦੁੱਧ ਪਾ ਕੇ ਵੀ ਬਣਾ ਸਕਦੇ ਹੋ, ਜੋ ਕਿ ਵਧੀਆ ਲੱਗਦਾ ਟੇਸਟ, ਅਤੇ ਤੁਸੀਂ ਪਾਣੀ ਵਾਲਾ ਵੀ ਬਣਾ ਸਕਦੇ ਹੋ। ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਣਾ ਤੁਸੀਂ, ਅਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਇਹ। ਦੇਖੋ, ਕਲਰ ਕਿੰਨਾ ਪਿਆਰਾ ਆਉਂਦਾ ਪਿਆ ਹੁਣ। ਅਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਅਤੇ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ। ਅਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਟੇਸਟੀ ਲੱਗਦਾ ਹੈ। ਵੈਸੇ ਵੀ ਅਸੀਂ ਇੱਦਾਂ ਵੀ ਖਾ ਸਕਦੇ ਹਾਂ ਇਹਨੂੰ ਬਣਾ ਕੇ, ਅਤੇ ਵੈਸੇ ਇਹ ਖਾਂਸੀ ਜ਼ੁਕਾਮ ਲਈ ਇੱਕ ਬਹੁਤ ਵਧੀਆ ਨੁਸਖਾ ਆ। ਇੱਕ ਵਾਰ ਟਰਾਈ ਕਰਕੇ ਤੁਸੀਂ ਵੈਸੇ ਵੀ ਦੇਖਣਾ, ਵੈਸੇ ਵੀ ਬਹੁਤ ਟੇਸਟੀ ਬਣਦਾ ਆ। ਅਤੇ ਇਹਦੇ ਵਿੱਚ ਅਸੀਂ ਡਰਾਈ ਫਰੂਟ ਜੋ ਮਰਜ਼ੀ ਪਾ ਸਕਦੇ ਹਾਂ, ਜੋ ਤੁਹਾਡੀ ਮਰਜ਼ੀ ਹੈਗੀ ਇਹਦੇ ਵਿੱਚ ਪਾ ਸਕਦੇ ਹਾਂ। ਅਤੇ ਮੈਂ ਇਹਦੇ ਵਿੱਚ ਸਿਰਫ ਬਦਾਮ ਹੀ ਪਾਏ ਸੀਗੇ, ਕਿਉਂਕਿ ਮੇਰਾ ਬੇਟਾ ਨਹੀਂ ਖਾਂਦਾ ਹੋਰ ਕੁਛ, ਮੈਂ ਇਸ ਕਰਕੇ ਫਿਰ ਬਦਾਮ ਹੀ ਪਾ ਲਏ ਸੀਗੇ। ਅਤੇ ਮੈਂ ਇਹਨੂੰ ਚੰਗੀ ਤਰ੍ਹਾਂ ਹੈ ਪਕਾਵਾਂਗੀ ਅਤੇ ਬਹੁਤ ਹੀ ਵਧੀਆ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਾ ਆ ਇਹ। ਅਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ ਜੀ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਦੇਖਣ ਲਈ। Thank you so ਮੱਚ ਸਾਰਿਆਂ ਦਾ। ਅਤੇ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇੰਜੋਏ ਕਰੋ, ਇੱਕ ਵਾਰੀ ਬਣਾ ਕੇ ਟੇਸਟ ਕਰਕੇ ਜ਼ਰੂਰ ਦੇਖਣਾ, ਬਹੁਤ ਟੇਸਟੀ ਬਣਦਾ ਹੈ। ਬਾਏ ਬਾਏ ਜੀ, thank you so much.